ਇੱਥੇ ਬਣਾ ਲਈ ਇਹਨਾਂ ਦੀ ਵੀਡੀਓ ਬਣਾਈ ਹੈ ਅੰਦਰ?
ਅੰਦਰ ਚੱਲੀਏ।
ਹਾਂ, ਚੱਲ ਦੇਖ ਲੈਂਦੇ ਆ।
ਉਹ ਫੈਸ਼ਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਜੀ ਲੁਧਿਆਣੇ ਦੇ ਚੌੜਾ ਬਾਜ਼ਾਰ ਵਾਲੀ। ਹਾਂਜੀ, ਤੇ ਇਹ ਜੀ ਸੰਡੇ ਦੀ ਵੀਡੀਓ ਨਹੀਂ ਹੈ। ਇੱਥੇ ਸਭ ਤੋਂ ਵੱਧ ਸੇਲਾਂ ਸੰਡੇ ਨੂੰ ਲੱਗਦੀਆਂ ਨੇ। ਜਿਵੇਂ ਆਹ ਸੂਟ ਤੁਸੀਂ ਦੇਖ ਰਹੇ ਹੋ, ਇੱਥੇ ਸਾਢੇ ਚਾਰ ਸੌ ਰੁਪਏ ਫਿਕਸ ਪ੍ਰਾਈਜ਼ ਦੁਕਾਨ ਹੈ, ਕਿਉਂਕਿ ਚੌੜੇ ਬਾਜ਼ਾਰ ਵਿੱਚ ਲੇਡੀਜ਼ ਸੂਟਾਂ ਦੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਜਿਨ੍ਹਾਂ ਸਭ ਦਾ ਅਲੱਗ-ਅਲੱਗ ਰੇਟ ਹੈ ਜੀ। ਤਾਂ ਦੇਖੋ ਜੀ, ਫਿਰ ਵੀ ਇੱਥੇ ਪੂਰਾ ਹਫਤਾ ਇੱਥੇ ਇਸ ਤਰ੍ਹਾਂ ਦੀ ਰੌਣਕ ਰਹਿੰਦੀ ਹੈ, ਬਟ ਸੰਡੇ ਨੂੰ ਇੱਥੇ ਸਭ ਤੋਂ ਵੱਧ ਰਸ਼ ਰਹਿੰਦਾ ਹੈ ਜੀ। ਤੁਹਾਨੂੰ ਲੁਧਿਆਣੇ ਦਾ ਚੌੜਾ ਬਾਜ਼ਾਰ ਸਭ ਤੋਂ ਸਸਤਾ ਬਾਜ਼ਾਰ ਲੱਗੇਗਾ ਜੀ ਸੰਡੇ ਨੂੰ। ਇਸ ਕਰਕੇ ਤੁਸੀਂ ਅਗਰ ਸ਼ੋਪਿੰਗ ਕਰਨ ਦੀ ਸੋਚ ਰਹੇ ਹੋ ਲੁਧਿਆਣੇ ਦੀ, ਤਾਂ ਤੁਸੀਂ ਸੰਡੇ ਨੂੰ ਆਓ, ਬਟ ਆਇਓ ਤੁਸੀਂ ਬਾਅਦ ਦੁਪਹਿਰ। ਤਾਂ ਦੇਖੋ ਜੀ, ਇੱਥੇ ਤੁਹਾਨੂੰ ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਜੈਂਟਸ ਕੱਪੜੇ, ਆਪਣਾ ਮਨਿਆਰੀ ਦਾ ਸਮਾਨ, ਜੁੱਤੀਆਂ, ਸਾਰਾ ਕੁਝ ਮਤਲਬ ਤੁਹਾਨੂੰ ਇਸ ਬਾਜ਼ਾਰ ਵਿੱਚ ਮਿਲ ਜਾਵੇਗਾ ਜੀ। ਲੁਧਿਆਣੇ ਦਾ ਚੌੜਾ ਬਾਜ਼ਾਰ ਕਾਫੀ ਸਸਤਾ ਬਾਜ਼ਾਰ ਹੈ ਜੀ। ਆ ਇੱਥੇ ਪਲਾਸਟਿਕ ਦੇ ਭਾਂਡੇ ਤੀਹ ਤੀਹ ਰੁਪਏ ਨੂੰ ਸੇਲ ਲੱਗੀ ਹੋਈ ਸੀਗੀ ਜੀ। ਸਾਰੇ ਆ ਚੋਪਰ ਹੋਏ ਇੱਥੇ ਡੇਢ ਡੇਢ ਸੌ ਰੁਪਏ ਨੂੰ ਲੱਗੇ ਹੋਏ ਨੇ। ਆ ਲੋਰਾਂ ਜੀ ਇੱਥੇ ਡੇਢ ਡੇਢ ਸੌ ਰੁਪਏ ਨੂੰ ਢੇਰ ਲੱਗਿਆ ਹੋਇਆ ਹੈ ਜੀ। ਮਤਲਬ ਕੰਪੀਟੀਸ਼ਨ ਹੈ, ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਨੇ ਕਿ ਇੱਕ ਦੂਜੇ ਤੋਂ ਵੱਧ, ਕਿਉਂਕਿ ਵੇਚਣ ਦਾ ਹੁੰਦਾ, ਤਾਂ ਇਸ ਵਜ੍ਹਾ ਕਰਕੇ ਕਾਫੀ ਸਸਤਾ ਸਮਾਨ ਹੈ ਜੀ। ਆਹ ਦੇਖੋ ਜੀ, ਆਹ ਇੱਥੇ ਡਬਲ ਬੈੱਡ ਸ਼ੀਟਸ ਹੈ ਕਾਟਨ ਦੀਆਂ, ਇਹ ਸਿਰਫ ਔਰ ਸਿਰਫ ਉਰੇ ਦੋ ਦੋ ਸੌ ਰੁਪਏ ਨੂੰ ਲੱਗੀਆਂ ਹੋਈਆਂ ਨੇ ਜੀ, with pillow cover. King size bed sheets ਹੈ, ਡੱਬੇ ਵਾਲੀਆਂ ਵੀ ਇਹ ਢਾਈ ਸੌ ਰੁਪਏ ਦੀਆਂ ਹੈ, ਤੇ ਆਹ ਜਿਹੜੀਆਂ ਇੱਦਾਂ ਲਿਫਾਫੇ 'ਚ ਪੈਕ ਹੈ ਜੀ, ਆਹ ਸਿਰਫ ਉਰੇ ਦੋ ਦੋ ਸੌ ਰੁਪਏ ਨੂੰ ਹੈ। ਤੇ ਇੱਥੇ ਹੀ ਸੋਫੇ ਕਵਰ ਤੁਹਾਨੂੰ, ਟੇਬਲ ਕਲੋਥ, ਮਗਰ ਸਾਰਾ ਕੁਝ ਮਤਲਬ ਇਸ ਤਰ੍ਹਾਂ ਦਾ ਸਮਾਨ ਮਿਲ ਜਾਵੇਗਾ ਜੀ। ਤਾਂ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਥੋੜ੍ਹਾ ਜਿਹਾ ਅੱਗੇ। ਤਾਂ ਇੱਥੇ ਤੁਹਾਨੂੰ ਆਹ ਵਾਲੇ ਕੱਪੜਿਆਂ ਦੀ ਸੇਲ, ਸਿਰਫ ਪੰਜਾਹ ਪੰਜਾਹ ਰੁਪਏ ਦੇ ਕੱਪੜਿਆਂ ਦੀ ਇੱਥੇ ਸੇਲ ਲੱਗੀ ਹੋਈ ਹੈ ਜੀ। ਜਿਹੜਾ ਮਰਜ਼ੀ ਕੱਪੜਾ ਲਵੋ ਤੁਸੀਂ, ਪੂਰਾ ਢੇਰ ਲੱਗਿਆ ਹੋਇਆ ਹੈ ਜੀ, ਬਿਲਕੁਲ ਫਰੈਸ਼ ਪੀਸ ਹੈ, ਇਹ ਨਹੀਂ ਹੈ ਕਿ ਸੈਕਿੰਡ ਹੈਂਡ ਮਾਲ ਹੈ, ਤੇ ਕਾਫੀ ਸਸਤਾ। ਇਹਨਾਂ ਇੱਦਾਂ ਮਤਲਬ ਲੋਟ ਖਰੀਦ ਲੈਂਦੇ। ਇਹ ਬੱਚਿਆਂ ਦੇ ਕੱਪੜੇ ਹੈ ਜੀ, ਆਪਣਾ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਤੱਕ ਆਰਾਮ ਨਾਲ ਇੱਥੇ ਤੁਹਾਨੂੰ ਕੱਪੜੇ ਮਿਲ ਜਾਣਗੇ ਜੀ। ਵਿੱਚ ਫਰੋਕਸ ਹੋਣਗੀਆਂ, ਟੀ ਸ਼ਰਟਾਂ ਹੋਣਗੀਆਂ, ਸ਼ਰਟਾਂ ਹੋਣਗੀਆਂ, ਇਸ ਤਰ੍ਹਾਂ ਦੇ ਮਤਲਬ ਕੱਪੜੇ ਹੈ ਜੀ ਆਹ ਵਾਲੇ। ਤਾਂ ਦੇਖੋ ਜੀ, ਇਸ ਤਰ੍ਹਾਂ ਕਾਫੀ ਸਸਤਾ ਸਮਾਨ ਤੁਹਾਨੂੰ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ ਦੇਖਣ ਨੂੰ ਮਿਲ ਜਾਵੇਗਾ ਜੀ। ਜਿਵੇਂ ਆਹ ਦੇਖੋ ਜੀ, ਆਹ ਵਾਈਟ ਕਲਰ ਦੀ ਇੱਕ ਫਰੋਕ ਹੈ ਜੀ, ਕਾਫੀ ਮਤਲਬ ਕੱਪੜਾ ਬਹੁਤ ਜ਼ਿਆਦਾ ਸਟੱਫ ਹੈ ਜੀ, ਜਿਸ ਤਰ੍ਹਾਂ ਬਿਲਕੁਲ ਗਰਮੀਆਂ ਵਿੱਚ ਠੰਡਾ ਕੱਪੜਾ ਹੁੰਦਾ ਹੈ ਨਾ ਜੀ, ਉਹ ਵਾਲਾ ਸਟੱਫ ਸੀਗਾ, ਬਟ ਵਿੱਚ ਪਲਿਸਟਰ ਵੀ ਸੀ, ਉਹ ਵੀ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗੀ ਜੀ। ਇਸ ਤਰ੍ਹਾਂ ਮਤਲਬ ਕਾਫੀ ਢੇਰ ਲੱਗਿਆ ਹੋਇਆ ਹੈ ਜੀ, ਤੁਸੀਂ ਆਪਣੇ ਬੱਚਿਆਂ ਦੇ ਅਕੋਰਡਿੰਗ ਇੱਥੇ ਕੱਪੜਾ ਲੈ ਸਕਦੇ ਹੋ ਜੀ। ਤਾਂ ਇੱਥੇ ਕਾਫੀ ਤੁਹਾਨੂੰ ਇੱਦਾਂ ਦੀਆਂ ਸੇਲਾਂ ਮਿਲ ਜਾਣਗੀਆਂ ਜੀ, ਜਿੱਥੇ ਕਿ ਜੀ ਪੰਜਾਹ ਰੁਪਏ ਤੋਂ ਕੀ ਇੱਥੇ ਕੱਪੜਾ ਤੁਹਾਨੂੰ ਵੀਹ ਰੁਪਏ ਤੋਂ ਵੀ Start ਹੋਵੇਗਾ ਜੀ, ਇੱਦਾਂ ਦਾ ਮਿਲੇਗਾ। ਤਾਂ ਦੇਖੋ ਜੀ, ਆਹ ਇੱਥੇ ਫੁੱਲ ਬਾਜੂ ਟੀ-ਸ਼ਰਟ ਹੈ, ਕਾਫੀ ਪਿਆਰਾ ਕੱਪੜਾ ਸੀਗਾ, ਰਿਓਨ ਵਾਲਾ ਹੁੰਦਾ ਨਾ ਜਿਹੜਾ ਠੰਡਾ ਕੱਪੜਾ, ਉਹ ਸੀਗਾ ਜੀ। ਪੂਰਾ ਢੇਰ ਲੱਗਿਆ ਹੋਇਆ ਹੈ। ਇਸ ਤਰ੍ਹਾਂ ਆ ਕੇ ਛਾਂਟੀ ਕਰਨੀ ਪਵੇਗੀ। ਇਸ ਤਰ੍ਹਾਂ ਮਤਲਬ ਬਹੁਤ ਚੌੜੇ ਬਾਜ਼ਾਰ ਵਿੱਚ ਇੱਦਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ ਜਿਨ੍ਹਾਂ ਦਾ ਕਿ ਫਿਕਸ ਪ੍ਰਾਈਜ਼ ਹੋਵੇਗਾ। ਜਦੋਂ ਅੰਦਰ ਇਹਨਾਂ ਦੇ ਅਸੀਂ ਗਏ ਸੀਗੇ, ਅੰਦਰ ਇਹਨਾਂ ਮਤਲਬ ਪੈਂਟਾਂ ਵਗੈਰਾ ਪੰਜਾਹ ਪੰਜਾਹ ਰੁਪਏ, ਸੌ ਸੌ ਰੁਪਏ, ਇਸ ਤਰ੍ਹਾਂ ਇਹਨਾਂ ਨੇ ਸੇਲ ਇੱਥੇ ਢੇਰਾਂ ਦੇ ਢੇਰ ਲੱਗੇ ਹੋਏ ਨੇ ਜੀ। ਇੱਥੇ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਇੱਕ ਫਰੋਕ ਸੀ ਵੀ ਸੀਗੀ, ਕਾਫੀ ਪਿਆਰੀ, ਇਸ ਤਰ੍ਹਾਂ ਜਿੱਪ ਵਾਲੀ ਸੀ ਇਹ। ਮਤਲਬ ਇਸ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਥੇ ਕਾਫੀ ਮਿਲ ਜਾਵੇਗਾ ਲੁਧਿਆਣੇ ਦੇ ਚੌੜਾ ਬਾਜ਼ਾਰ ਵਿੱਚ। ਤਾਂ ਦੋਸਤੋ, ਕਿਉਂਕਿ ਲੁਧਿਆਣੇ ਵਿੱਚ ਨਾ ਜ਼ਿਆਦਾਤਰ ਕੱਪੜਾ ਵਿੰਟਰ ਵਾਲਾ, ਸਰਦੀਆਂ ਵਾਲਾ ਵਿਕਦਾ ਏ, ਬਟ ਇੱਥੇ ਗਰਮੀਆਂ ਨੂੰ ਵੀ ਕੁਝ ਨਾ ਕੁਝ ਵਿਕ ਹੀ ਜਾਂਦਾ ਏ। ਤਾਂ ਹੈ ਨਾ ਜੀ, ਤਾਂ ਵੀਡੀਓ ਵਿੱਚ ਤੁਸੀਂ ਬਣੇ ਰਹੋ ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਤਾਂ ਦੇਖੋ ਜੀ, ਆਹ ਇਸ ਤਰ੍ਹਾਂ ਦੁਪਹਿਰ ਨੂੰ ਇੱਥੇ ਆਹ ਵਾਲਾ ਹਾਲ ਹੁੰਦਾ, ਮਤਲਬ ਗਾਹਕੀ ਇੰਨੀ ਨਹੀਂ ਹੁੰਦੀ ਹੈਗੀ। ਸ਼ਾਮ ਨੂੰ ਇੱਥੇ ਤੁਹਾਨੂੰ ਰਸ਼ ਜ਼ਰੂਰ ਮਿਲ ਜਾਵੇਗਾ ਜੀ, ਕਿਉਂਕਿ ਹੁਣ ਧੁੱਪ ਹੈ ਨਾ, ਉਸ ਵਜ੍ਹਾ ਕਰਕੇ ਗਾਹਕ ਥੋੜ੍ਹਾ ਘੱਟ ਹੀ ਆਉਂਦਾ ਹੈ, ਬਟ ਫਿਰ ਵੀ ਆਉਂਦੇ ਨੇ ਜਿੰਨੇ। ਆ ਦੇਖੋ ਦੁਕਾਨਦਾਰਾਂ ਨੇ ਕਿਵੇਂ ਬਾਹਰ ਰੇਹੜੀਆਂ ਫੜੀਆਂ ਲਗਾ ਲਗਾ ਕੇ ਇਸ ਤਰ੍ਹਾਂ ਹੁੰਦੇ ਆ ਵੇਚਣ ਵਾਲੇ। ਡੇਢ ਡੇਢ ਸੌ ਰੁਪਏ ਤੋਂ ਇੱਥੇ ਲੋਅਰਾਂ, ਜੈਂਟਸ ਲੋਅਰਾਂ Start ਹੋ ਜਾਂਦੀ ਹੈ ਜੀ। ਤਾਂ ਦੇਖੋ ਜੀ, ਇਹ ਸਾਰਾ ਚੌੜਾ ਬਾਜ਼ਾਰ ਹੈ ਜੀ, ਕਿਉਂਕਿ ਇਸ ਦੀ ਸੜਕ ਬਹੁਤ ਜ਼ਿਆਦਾ ਚੌੜੀ ਹੈ, ਇਸ ਕਰਕੇ ਲੁਧਿਆਣੇ ਦਾ ਬਹੁਤ ਪੁਰਾਣਾ ਬਾਜ਼ਾਰ ਹੈ। ਆ ਇੱਥੇ ਬੱਚਿਆਂ ਦੀਆਂ ਫਰੋਕਾਂ ਹੋਈਆਂ ਪੰਜਾਹ ਪੰਜਾਹ ਰੁਪਏ ਦੇ, ਆਹ ਵਾਲੇ ਸੂਟ, ਨਿੱਕਰ ਸੂਟ ਸੱਤਰ ਰੁਪਏ, ਅੱਸੀ ਰੁਪਏ, ਇਸ ਤਰ੍ਹਾਂ ਢੇਰ ਲੱਗਿਆ ਹੋਇਆ ਹੈ ਜੀ। ਤਾਂ ਦੇਖੋ ਜੀ, ਇੱਦਾਂ ਤੁਹਾਨੂੰ ਆਵਾਜ਼ਾਂ ਮਾਰ ਮਾਰ ਕੇ ਬੁਲਾਉਣਗੇ। ਜਰਾਬਾਂ ਦੇ ਇੱਥੇ ਤੁਹਾਨੂੰ ਜੋੜੇ ਵੀ ਸੌ ਰੁਪਏ ਦੇ ਨੌ ਪੀਸ ਆਰਾਮ ਨਾਲ ਦੇ ਦੇਣਗੇ ਗਰਮੀਆਂ ਵਾਲੀਆਂ। ਤਾਂ ਇਸ ਤਰ੍ਹਾਂ ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਚੱਕਿਆ ਹੁੰਦਾ ਨਾ, ਇਹ ਬਹੁਤ ਸਸਤਾ ਸਮਾਨ ਦਿੰਦੇ ਨੇ, ਕਿਉਂਕਿ ਇਹ ਲੁਧਿਆਣੇ ਤੋਂ ਹੀ ਖਰੀਦ ਕੇ ਫਿਰ ਇੱਥਾ ਇੱਥੇ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਹੀ ਵੇਚ ਦਿੰਦੇ ਨੇ। ਤਾਂ ਦੇਖੋ ਜੀ, ਬਹੁਤ ਜ਼ਿਆਦਾ ਇੱਥੇ ਕੱਪੜਿਆਂ ਦਾ ਢੇਰ ਲੱਗਿਆ ਹੋਇਆ ਹੈ ਜੀ। ਲੱਗੀ ਫੱਬੀ ਬਹੁਤ ਲੱਗਦੀ ਹੈ, ਇਸ ਲਈ ਤੁਸੀਂ ਘੱਟ ਵੱਧ ਵੀ ਕਰਾ ਸਕਦੇ ਹੋ। ਜਿਨ੍ਹਾਂ ਦਾ ਤਾਂ ਫਿਕਸ ਰੇਟ ਹੁੰਦਾ ਉਹ ਤਾਂ ਜੀ ਚਲੋ ਨਹੀਂ ਕਰਨਗੇ, ਬਟ ਜਿਨ੍ਹਾਂ ਦਾ ਫਿਕਸ ਰੇਟ ਨਹੀਂ ਹੁੰਦਾ ਉਹ ਤੁਸੀਂ ਇੱਥੇ ਰੇਟ ਘੱਟ ਵੱਧ ਵੀ ਕਰਵਾ ਸਕਦੇ ਹੋ। ਆਹ ਝੋਲੇ ਪਿੱਛੇ ਸੌ ਰੁਪਏ ਦਾ ਸੀਗਾ, ਇੰਨਾ ਵੱਡਾ ਝੋਲਾ ਬਾਬੇ ਨੇ ਜਿਹੜਾ ਚੱਕਿਆ ਵਾ ਸੀਗਾ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਹਤੇ ਕੀਤੇ ਬਿਨਾਂ ਨਾ ਜਾਇਓ। ਤੇ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਔਰ ਹਾਂ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ ਮਿਲਦੇ ਆ ਲੁਧਿਆਣੇ ਦੇ ਕਿਸੇ ਹੋਰ ਬਾਜ਼ਾਰ ਵਿੱਚ, ਕਿਸੇ ਹੋਰ ਦੁਕਾਨ ਵਿੱਚ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ। ਸਤਿ ਸ਼੍ਰੀ ਅਕਾਲ ਜੀ। ਆਹ ਸੂਟ ਇੱਥੇ ਇੱਕ ਸੌ ਸੱਠ ਸੱਠ ਰੁਪਏ ਦੇ ਸੀਗੇ ਆ ਆਲ ਓਵਰ ਸੂਟ। ਤਾਂ ਦੇਖੋ ਜੀ, ਇਹ ਵੀ ਕਾਫੀ ਮਤਲਬ ਗਰਮੀਆਂ ਦੀ ਕਲੈਕਸ਼ਨ ਹੈ, ਤਾਂ ਇੱਥੋਂ ਤੁਸੀਂ ਖਰੀਦ ਸਕਦੇ ਹੋ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।